முதா முத ஆர் எஸ் எஸ் முத முதா முருதா ஆர் எஸ் எஸ் முத முதா முத மோரவத் முருவா முதா முத முபா ஆரஸ் ஜபி முத மோர பாகவத் மோ பாகவத் மோர பாகவத் ஆரஸ் ஜபி முத भारती जनाटी मु ਬੰਦ ਕਰੋ ਬੰਦ ਕਰੋ ਬੰਦ ਕਰੋ ਹਾਰੇ ਸੱਚ ਬੀਜਪੀ ਮਰਦਾਬਾਦ ਮਰਦਾਬਾਦ मुर्दाबा मज़ा मस बी पी आर एस मुर्दाबा मस मी पी आर एस मुर्दाबाद मुदाबाद मुदा मुर्दाुर्दा बंद बंदा मु आर मुबा मु ਇਸ ਤੁਮਨੂ ਬਾਤ ਸੇ ਆਜ਼ਾਦੀ ਜੀਤਾਂਤ ਬਾਤ ਸੇ ਆਜ਼ਾਦੀ ਯਾਰਾ ਚਾਹੇ ਆਜ਼ਾਦੀ ਹਮਲੇ ਕਰ ਰਹੇਗੇ ਆਜ਼ਾਦੀ ਇਸ ਤੁਮਨੂ ਬਾਤ ਸੇ ਆਜ਼ਾਦੀ ਸੁਪੂਤੀ ਬਾਤ ਸੇ ਆਜ਼ਾਦੀ ਜੀਤਾਂਤ ਬਾਤ ਸੇ ਆਜ਼ਾਦੀ ਦੂਤ ਨੀਂ ਚੇ ਆਜ਼ਾਦੀ ਜ਼ਮੇਂਦਾਰ ਬਾਤ ਸੇ ਆਜ਼ਾਦੀ ਇਸ ਤੁਮਨੂ ਬਾਤ ਸੇ ਆਜ਼ਾਦੀ ਇਸਮੀ ਜਾ ਵੀ ਸੇ ਆਜ਼ਾਦੀ ਹਮਲੇ ਕਰ ਰਹੇਗੇ ਆਜ਼ਾਦੀ ਤੁਕੋ ਵੀ ਕਰ ਲੋ ਆਜ਼ਾਦੀ ਹਮਲੇ ਕਰ ਰਹੇਗੇ ਆਜ਼ਾਦੀ ਅੱਜ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਜੀ ਹਿੰਦ ਜਪਾ ਭਾਰਤ ਜਿੱਦਾਂ ਕਿ ਆਪਾਂ ਜਾਣਦੇ ਭਾਰਤੀ ਚੋਚਾ ਦਾ ਮੁੱਦਾ ਚੱਲਦਾ ਪਿਆ ਤੇ ਚੀਫ ਜਸਟਿਸ ਆਫ ਇੰਡੀਆ ਬੀ ਆਰ ਗੋਵੇਈ ਦੇ ਜੋ ਇੱਕ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਗਿਆ ਰਕੇਸ਼ ਵੱਲੋਂ ਜੋ ਕਿ ਬੜੀ ਮੰਦ ਭਾਗੀ ਘਟਨਾ ਆ ਔਰ ਨੰਬਰ 1 ਤਾਂ ਉਹਨਾਂ ਨੇ ਜੁੱਤੀ ਮਾਰੀ ਗਈ ਨੰਬਰ 2 ਜਿਸ ਬੰਦੇ ਨੇ ਜੁੱਤੀ ਮਾਰੀ ਉਹਨੂੰ bail ਜਿੱਤ ਰਿਹਾ ਕਰ ਦਿੱਤਾ ਗਿਆ ਜੇਕਰ ਬੀ ਆਰ ਗੋਵੇਈ ਦੀ ਜਗ੍ਹਾ ਤੇ ਜੇਕਰ ਕੋਈ ਜਰਨਲ ਜਦ ਹੁੰਦਾ ਤੇ ਜੇਕਰ ਕਿਸੇ ਐਸਸੀ ਜਾਂ ਕਿਸੇ ਮਿਨੋਰਟੀ ਨੇ ਸਿੱਖ ਮੁਸਲਮਾਨ ਜਾਂ ਦਲਿਤ ਨੇ ਜੁੱਤੀ ਮਾਰੀ ਹੁੰਦੀ ਤਾਂ ਉੱਤੇ ਐਨਐਸਏ ਲੱਗਣਾ ਸੀਗਾ ਦੇਸ਼ਦੋ ਦਾ ਪਰਚਾ ਹੋਣਾ ਸੀਗਾ ਇਹ ਬਹੁਤ ਵੱਡਾ ਇੱਕ ਜਾਤੀ ਬਿਤਕਰਾ ਆ ਉਸ ਬਿਤਕੇ ਦੇ ਕਰਕੇ ਅਸੀਂ ਅੱਜ ਇੱਥੇ ਖੜੇ ਆ ਦੇਖੋ ਜਿਹੜੀ ਚੀਫ ਜਸਟਿਸ ਆਫ ਇੰਡੀਆ ਕਿੰਡੀ ਵੱਡੀ ਇੱਕ ਪੋਸਟ ਆ ਐਡੀ ਵੱਡੀ ਪੋਸਟ ਦੇ ਬਾਵਜੂਦ ਇੱਕ ਦਲਿਤ ਅਫਸਰ ਦੇ ਪ੍ਰਤੀ ਇਹਨਾਂ ਮਨੂਵਾਦੀ ਲੋਕਾਂ ਦੀ ਇਹ ਸੋਚ ਆ ਕਿ ਆਮ ਜਿਹੜੇ ਦਲਿਤਾ ਉਹਨਾਂ ਦੇ ਪ੍ਰਤੀ ਕੀ ਸੋਚੋਗੀ ਇਹ ਭਾਰਤ ਦੇ ਵਿੱਚ ਪਹਿਲੀ ਵਾਰੀ ਨਹੀਂ ਹੋਇਆ ਪਹਿਲਾਂ ਵੀ ਭਾਰਤ ਦੇਸ਼ ਵਿੱਚ ਜਿਹੜੇ ਰਾਸ਼ਟਰਪਤੀ ਆ ਭਾਰਤ ਦੇ ਰਾਸ਼ਟਰਪਤੀ ਨੂੰ ਮੰਦਰ ਵਿੱਚ ਬਣਾ ਦਿੱਤਾ ਗਿਆ ਸੀਗਾ ਤੇ ਅੱਜ ਇਹ ਉਹੀ ਪ੍ਰਵਿਰਤੀ ਆ ਇਹ ਉਹੀ ਲੋਕ ਆ ਜਿਨ੍ਹਾਂ ਨੇ ਸੁਭਿਤਰੀਬਾਈ ਫੁਲੇਚਰੋ ਔਰਤਾਂ ਨੂੰ ਪੜ੍ਹਾਉਣ ਦਿੰਦੀ ਸੀ ਉਹਨਾਂ ਦੇ ਵੱਟੇ ਮਾਰਦੇ ਸੀਗੇ ਉਹਨਾਂ ਤੇ ਗਾਰਾ ਸਿੱਟਦੇ ਸੀ ਇਹ ਉਹੀ ਲੋਕ ਆ ਜਿਨ੍ਹਾਂ ਨੇ ਅੱਜ ਜਸਟਿਸ ਬੀ ਆਰ ਗਵਈ ਦੇ ਉੱਤੇ ਜਿਹੜਾ ਜੁੱਤਾ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਜਿਹੜੀ ਆ ਕੀਤੀ ਆ ਉਹ ਦਲਿਤ ਸਮਾਜ ਐਸੀ ਬੀਸੀ ਤੇ ਘੱਟ ਗਿਣ ਕੇ ਸਮਾਜ ਇਸ ਚੀਜ਼ ਨੂੰ ਕਦੀ ਬਰਦਾਸ਼ਤ ਨਹੀਂ ਕਰੂਗਾ ਉਹਦੇ ਬਰੋ ਵਿੱਚ ਅੱਜ ਸੀ ਆਰਐਸਐਸ ਤੇ ਬੀਜੇਪੀ ਮੋਹਨ ਭਾਗੋ ਦੇ ਜਿਹੜਾ ਪੁੱਤਲਾ ਉਪਕੁੰਜਾ ਰਹੇ ਕਿਦਾ ਦੇ ਇਹ ਨਨੇ ਦਿਨ ਹੋਣ ਦੇ ਬਾਵਜੂਦ ਵੀ ਇੱਕ ਨਾ ਉੱਤੇ ਪਰਚਾ ਦਿੱਤਾ ਗਿਆ ਨਾ ਤਾਂ ਉਸ ਸ਼ਰਤ ਤੱਕ ਦੇਖੋ ਇਹ ਜਿਹੜੀ ਘਟਨਾ ਨਾ ਇਹ ਇੰਡੀਆ ਦੇ ਵਿੱਚ ਦੰਤਤਾ ਦੀ ਪੋਜੀਸ਼ਨ ਬਾਰੇ ਦੱਸਦੀ ਆ ਇਹ ਕਿੰਦਾ ਦੇ ਵਿੱਚ ਪੇਪਰਵਾਦ ਜਾਂ ਬ੍ਰਾਹਮਣਵਾਦ ਕਿੰਨਾ ਭਾਰੂ ਆ ਤੇ ਇਸ ਨਾਤਨਤਾ ਵਾਲੇ ਜਾਂ ਆਰਐਸਐਸ ਵਾਲੇ ਬੀਜੇਪੀ ਵਾਲੇ ਇਹਨਾਂ ਦੀ ਪਾਲਿਸੀ ਕਿੰਦਾ ਰਨ ਕਰ ਰਹੇ ਆ ਵੀ ਇੱਕ ਸੁਪਰੀਮ ਕੋਰਟ ਦਾ ਮੁੱਖ ਜੱਜ ਦੇ ਲਈ ਇੱਕ ਕੇਸ਼ ਨਾਮ ਦਾ ਜਿਹੜਾ ਉੱਥੇ ਦਾ ਇੱਕ ਸੀਨੀਅਰ ਵਕੀਲ ਸੀ ਉਹ ਐਦਾਂ ਸੋਚ ਸਕਦਾ ਮੈਂ ਉਹਦਾ ਸੋਚਣਾ ਹੀ ਭਾਰੂ ਆ ਤੇ ਉਹਨੇ ਜੋ ਕਾਰਵਾਈ ਕੀਤੀ ਹੈ ਇਹ ਬਹੁਤ ਹੀ ਗਲਤ ਆ ਤੇ ਉਹਦੇ ਤੇ ਮਤਲਬ ਸਾਡੇ ਵੱਲੋਂ ਤਾਂ ਐ ਆ ਵੀ ਉਹਤੇ ਸਖਤ ਜਦੋਂ ਅਸੀਂ ਕਾਰਵਾਈ ਕਰਨੇ ਆ ਨਾ ਤੇ ਸਾਨੂੰ ਦੀਦਾ ਨਹੀਂ ਵੀ ਉਹਤੇ ਕੀ ਕਾਰਵਾਈ ਹੋਊਗੀ ਤੇ ਮੱਲਵਾਸੀ ਇਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਇਹ ਚੀਜ਼ਾਂ ਨੂੰ ਪੈਕ ਕਰਦੀਆਂ ਫਾਰ ਐਸਐਸ ਬੀਜੇਪੀ ਅਸੀਂ ਉਹਨਾਂ ਦਾ ਦੇਖੋ ਭੋਨ ਭਗਵਤ ਦਾ ਪਤਲਾ ਭੂਕਰਿਆ ਇਹਨਾਂ ਨੇ ਪੂਰੇ ਇੰਡੀਆ ਦੇ ਵਿੱਚ ਜਿਹੜਾ ਆ ਇੱਥੇ ਦਲਤਾਂ ਦਾ ਜਾਂ ਜਿਹੜੀਆਂ ਮਿਨੋਰਟੀਸ ਆ ਉਹਨਾਂ ਦਾ ਜੀਣਾ ਜਿਹੜਾ ਆ ਉਹ ਦੁਰਵਰ ਕੀਤਾ ਹੋਇਆ ਆ ਇਹਨਾਂ ਦੀਆਂ ਪਾਲਿਸੀਆਂ ਇਹਨਾਂ ਦੀ ਵਿਚਾਰਧਾਰਾ ਜਿਹੜੀ ਮਨੁੱਖਤਾ ਦੇ ਵਿਰੋਧੀ ਆ ਕਟ ਗਿਣਤੀ ਨਾਲ ਅਕਸਰ ਇਦਾਂ ਦੇ ਜੋ ਕੀ ਮਾਰਦਾ ਤਾਂ ਆਉਂਦੀਆਂ ਨੇ ਪਰ ਫਿਰ ਵੀ ਕਿਤੇ ਨਾ ਕਿਤੇ ਇਕੱਠੇ ਹੁੰਦੀ ਲੋੜ ਹੈ ਸਾਡਾ ਭਾਈਚਾਰਾ ਕਿਉਂ ਇਕੱਠਾ ਨਹੀਂ ਹੋ ਰਿਹਾ ਸੀ ਨਹੀਂ ਦੇਖੋ ਅਸੀਂ ਇਕੱਠੇ ਆਂ ਦਰਸਲ ਜਾਗਰਤਾ ਦੀ ਥੋੜੀ ਜਿਹੀ ਘਾਟ ਹੁੰਦੀ ਆ ਪਰ ਐਂ ਦੀ ਗੱਲ ਨਹੀਂ ਅੱਜ ਤੁਸੀਂ ਦੇਖੋ ਇੱਕ ਵੱਡੀ ਗਿਣਤੀ ਦੇ ਵਿੱਚ ਅਸੀਂ ਇੱਥੇ ਸਾਰੇ ਜਣੇ ਇਕੱਠੇ ਹੋਏ ਆ ਅੱਜ ਇੱਕ ਗੱਲ ਕੀਤੀ ਆਵੇ ਤਾਂ ਕੁਝ ਹੀ ਸਮਾਂ ਪਹਿਲਾਂ ਇੱਕ 5 ਸਾਲਾਂ ਬੱਚੇ ਨਾਲ ਬੜੀ ਬੇਰਹਿਮੀ ਨਾਲ ਰਵੀਰ ਨਾਲ ਕੀਤੀ ਗਈ ਤਾਂ ਅੱਜ ਉਹੀ ਘਟਨਾ ਬਾਗਪੁਰ ਦੇ ਇਲਾਕੇ ਵੀ ਵਾਪਰੀ ਹੈ ਇਨਨ ਕਿਦਾਂ ਦੇ ਦੇ ਦੋ ਕਿ ਇਹਨਾਂ ਨੂੰ ਜਲਦੀ ਚਾਹ ਹੋ ਗਿਆ ਕਿ ਉਹ ਵੀ ਪ੍ਰਵਾਸੀ ਪ੍ਰਵਾਸੀ ਆ ਗਲੋਈ ਇੱਕ ਬੱਚੇ ਨਾਲ ਕਿਸੇ ਨੇ ਦੇਖ ਲਿਆ ਤੇ ਬਚਾ ਹੋ ਗਿਆ ਇਹ ਸਾਡੇ ਨਾਲੇ ਧਿਆਨ ਚ ਨਹੀਂ ਆਈ ਗੱਲ ਇਹ ਮੈਂ ਤੁਹਾਡੇ ਕੋਲ ਫਸਟ ਟਾਈਮ ਇਹ ਗੱਲ ਸੁਣੀ ਆ ਆਪਾਂ ਜਿਹੜੀ ਸਵੇਰ ਦੀ ਗੱਲ ਆ ਤਾਂ ਆਪਾਂ ਇਸ ਜਿਹੜੀ ਇਹ ਪ੍ਰੋਗਰਾਮ ਤੋਂ ਬਾਅਦ ਅਸੀਂ ਇਸ ਗੱਲ ਵੱਲ ਜ਼ਰੂਰ ਧਿਆਨ ਦੇਵਾਂਗੇ ਉਸ ਦਾ ਵਾਅਦਾ ਬਿਸ਼ਾਰਾ